ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਵਿੱਚ ਬਾਈ ਗੱਟੂਆਂ ਸਮੇਤ ਇੱਕ ਦੋਸ਼ੀ ਨੂੰ ਕੀਤਾ ਕਾਬੂ। ਇਸ ਮੌਕੇ ਤੇ Punjab police ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਇੱਕ ਖਾਸ ਰਿਪੋਰਟ। ਤੁਹਾਨੂੰ ਦੱਸ ਦਈਏ ਕਿ Punjab police ਚਾਈਨਾ ਦੀ ਡੋਰ ਨੂੰ ਲੈ ਕੇ ਲਗਾਤਾਰ ਸਰਚ ਅਭਿਆਨ ਤੇ ਹੈ ਅਤੇ ਕਿਸੇ ਵੀ ਦੋਸ਼ੀ ਨੂੰ ਨਹੀਂ ਬਖਸ਼ੇਗੀ ਜੋ ਚਾਈਨਾ ਡੋਰ ਵੇਚਦਾ ਫੜਿਆ ਗਿਆ।
ਜਿਹੜਾ ਚਾਈਨਾ ਗੱਟੂ ਦੇ ਸੰਬੰਧ ਵਿੱਚ ਤੁਸੀਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਉਹਦੇ ਬਾਰੇ ਦੱਸਿਓ।
ਕੱਲ੍ਹ ਮਿਤੀ ਪੱਚੀ ਬਾਰਾਂ ਵੀਹ ਸੌ ਤੇਈ ਨੂੰ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਏਐਸਆਈ ਨਰੇਸ਼ ਕੁਮਾਰ ਨੂੰ ਕਿ ਸੁਖਵਿੰਦਰ ਸਿੰਘ ਸਾਨੂੰ ਹਜ਼ਾਰਾ ਸਿੰਘ ਵਾਸੀ ਜੈਲਤਰਾ ਮੁਹੱਲਾ ਕਲਾਨੌਰ ਜਿਹੜਾ ਉਹ ਗੁਪਤ ਤਰੀਕੇ ਨਾਲ ਆਪਣਾ ਚਾਈਨਾ ਡੋਰ ਚੋਰੀ ਛਿਪੇ ਲਿਆ ਕੇ ਤੇ ਵੇਚਦਾ। ਕੱਲ੍ਹ ਜਦੋਂ ਉਹਦੇ ਪੁਲਿਸ ਪਾਰਟੀ ਨੇ ਉਹਦੇ ਘਰ ਰੇਡ ਕਰ ਗੇਟ ਕਰਨ ਗਈ ਸੀ ਤਾਂ ਉਤੋਂ ਗੇਟ ਦੇ ਵਿੱਚੋਂ ਹੀ ਉਹਨਾਂ ਨੂੰ ਬੰਦਾ ਮਿਲ ਗਿਆ ਸੁਖਵਿੰਦਰ ਸਿੰਘ ਤੇ ਜਿਹਨੇ ਜਿਹਦੇ ਕੋਲੋਂ ਇੱਕ ਬੋਰਾ ਮਿਲਿਆ, ਜਿਹਦੇ ਵਿੱਚ ਬੋਰੇ ਵਿੱਚ ਚੈੱਕ ਕਰਨ ਦੇ ਵਿੱਚ ਉਹ ਬਾਈ ਗੱਟੂ ਜਿਹੜੇ ਆ ਚਾਈਨਾ ਡੋਰ ਦੇ ਬਰਾਮਦ ਹੋਏ ਤੇ ਜਿਹਦੇ ਖਿਲਾਫ ਐਫ ਏ ਨੰਬਰ ਇੱਕ ਸੌ ਤੇਰਾਂ ਡੇਟ ਤੇਈ ਆਪਣਾ ਪੱਚੀ ਬਾਰਾਂ ਵੀਹ ਸੌ ਤੇਈ ਅੰਡਰ ਸੈਕਸ਼ਨ ਇੱਕ ਸੌ ਅਠਾਸੀ ਆਈ ਪੀ ਸੀ ਥਾਣਾ ਕਲਾਨੌਰ ਦਰਜ ਕੀਤਾ ਗਿਆ ਤੇ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਿੱਥੋਂ ਲੈ ਕੇ ਆਉਂਦਾ।
ਸਰ ਜੀ, ਅਗਾਂਹ ਕੀ ਅਪੀਲ ਕਰਦੇ ਦੁਕਾਨਦਾਰਾਂ ਨੂੰ?
ਮੈਂ ਕਲਾਨੌਰ ਦੇ ਵਾਸੀਆਂ ਨੂੰ ਤੇ ਪਿੰਡਾਂ ਦੇ ਲੋਕਾਂ ਨੂੰ ਤੇ ਸ਼ਹਿਰ ਦੇ ਵਾਸੀਆਂ ਨੂੰ ਭਾਈ ਮ- ਸਮੇਤ ਦੁਕਾਨਦਾਰਾਂ ਨੂੰ ਮੈਂ ਆਪਣੇ ਵੱਲੋਂ ਅਪੀਲ ਕਰਾਂਗਾ ਵੀ ਇਹ ਡੋਰ ਜਿਹੜੀ ਨਾ ਵੇਚੀ ਜਾਵੇ, ਕਿਉਂਕਿ ਬਹੁਤ ਇਹ ਘਾਤਕ ਸਿੱਧ ਹੁੰਦੀ ਆ ਤੇ ਜੇ ਕਿਤੇ ਹੁਣ ਦੁਬਾਰਾ ਫੇਰ ਸਾਨੂੰ ਕੋਈ ਵਿਕਦੀ ਪ- ਨ- ਸਾਨੂੰ ਕੋਈ ਨੋਟਿਸ ਆ ਗਈ ਤੇ ਪਰਚਾ ਦਰਜ ਕਰਾਂਗੇ। ਤੇ ਮੇਰੇ ਤੇ ਆਮ ਪਬਲਿਕ ਦੇ ਜਿਹੜੇ ਮ- ਬੱਚੇ ਜਿਹੜੇ ਡੋਰਾਂ ਉਡਾਉਂਦੇ ਆ, ਡੋਰਾਂ ਨਾਲ ਪਤੰਗ ਉਡਾਉਂਦੇ ਆ, ਉਹਨਾਂ ਦੇ ਮਾਂ ਪਿਓ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣੇ ਬੱਚਿਆਂ ਨੂੰ ਅਜਿਹਾ ਕੰਮ ਕਰਨ ਤੋਂ ਰੋਕਣ ਤੇ ਜੇ ਕੋਈ ਘਟਨਾ ਵਾਪਰ ਗਈ ਤੇ ਆਪਾਂ ਬੱਚਿਆਂ ਦੇ ਮਾਂ ਪਿਓ ਨੂੰ ਵੀ ਵਿੱਚ ਇਨਵੋਲਵ ਕਰਾਂਗੇ।
ਜਿਹੜੇ ਹੋਰ ਵੀ ਦੁਕਾਨਦਾਰ ਵੇਚ ਰਹੇ ਨੇ ਕੋਈ ਚਾਈਨਾ ਡੋਰ, ਉਹਨਾਂ 'ਤੇ ਕੀ ਕੀ?
ਹੋਰ ਵੀ ਅਸੀਂ ਆਪਣਾ ਸੀਟ ਤੋਂ ਪਤਾ ਕਰ ਰਹੇ ਹਾਂ ਵੀ ਜਿੱਥੇ ਵੀ ਸਾਨੂੰ ਕੋਈ ਮਾਏ- ਵੇਚਦੇ ਪਾਏ ਗਏ, ਆਪਾਂ ਤੁਰੰਤ ਲੋੜੀਂਦੀ ਕਾਰਵਾਈ ਕਰਾਂਗੇ, ਪਰਚਾ ਦਰਜ ਕਰਾਂਗੇ।